ਸੁਦਾਮਾ ਤੇ ਕ੍ਰਿਸ਼ਨ ਸੰਦੀਪਨ ਦੇ ਚੇਲੇ ਸਨ। ਵਿੱਦਿਆ ਗੁਰੂ ਕ੍ਰਿਸ਼ਨ ਦੇ ਸੰਦੀਪਨ ਸਨ, ਸ਼ਾਸਤਰ ਵਿੱਦਿਆ ਦੇ ਗੁਰੂ ਦੁਰਵਾਸ਼ਾ ਸਨ। ਦੋ ਗੁਰੂ ਸਨ ਕ੍ਰਿਸ਼ਨ ਦੇ। ਵਿੱਦਿਆ ਗੁਰੂ ਅਲੱਗ ਸੀ, ਸ਼ਾਸਤਰ ਗੁਰੂ ਅਲੱਗ ਸੀ, ਸ਼ਸਤਰ ਗੁਰੂ ਅਲੱਗ ਸੀ। ਰਾਮ ਦੇ ਵੀ ਦੋ ਗੁਰੂ ਸਨ, ਵਿਸ਼ਵਾਮਿੱਤਰ ਤੇ ਵਿਸ਼ਿਸ਼ਟ। ਵਿਸ਼ਿਸ਼ਟ ਕੋਲੋਂ ਗਿਆਨ ਸਿੱਖਿਆ, ਵਿਸ਼ਵਾਮਿੱਤਰ ਕੋਲ ਸ਼ਸਤਰ ਵਿੱਦਿਆ ਸਿੱਖੀ ਹੈ। ਦੋ ਸਨ ਰਾਮ ਦੇ ਗੁਰੂ, ਦੋ ਸਨ ਸ੍ਰੀ ਕ੍ਰਿਸ਼ਨ ਦੇ ਗੁਰੂ। ਸੰਦੀਪਨ ਵਿੱਦਿਆ ਗੁਰੂ ਹੈ ਕ੍ਰਿਸ਼ਨ ਤੇ ਸੁਦਾਮੇ ਦਾ, ਜਿਸ ਨੂੰ ਅੱਜ ਅਸੀਂ ਉਜੈਨ ਕਹਿੰਦੇ ਹਾਂ। ਇਹਦਾ ਪੁਰਾਣਾ ਨਾਂ ਸੀ ਅਵੰਤਕਾ। ਅਜੇ ਵੀ ਉਹ ਆਸ਼ਰਮ ਬਣਿਆ ਹੋਇਆ ਹੈ ਜਿਸ ਆਸ਼ਰਮ ਦੇ ਚ ਦੋਵੇਂ ਪੜ੍ਹੇ ਸਨ। ਹੋਰ ਵੀ ਕਾਫੀ ਸੰਪੰਨ ਘਰਾਣਿਆਂ ਦੇ ਬੱਚੇ ਪੜ੍ਹਦੇ ਸਨ, ਇਹ ਵੀ ਦੋਵੇਂ ਪੜ੍ਹਦੇ ਸਨ। ਰੱਬ ਦੀ ਮਿਹਰ, ਦੋਵਾਂ ਦੀ ਤਾਲੀਮ ਮੁਕੰਮਲ ਹੋਈ, ਨਿਕਲੇ। ਇੱਕ ਤੇ ਸਮਾਂ ਪਾ ਕੇ ਦਵਾਰਕਾ ਦਾ ਰਾਜਾ ਬਣਿਆ ਤੇ ਦੂਸਰਾ ਵਿਚਾਰਾ ਗੁਜਰਾਤ ਦੇ ਇਲਾਕੇ 'ਚ ਬਿਲਕੁਲ ਮੁਫਲਿਸ ਸੁਦਾਮਾ, ਗਰੀਬ। ਤੇ ਹੁਣ ਮੈਂ ਲਮਕਾਵਾਂ ਨਾ, ਸੁਭਾਵਕ ਸੁਤੇ ਸਿੱਧ ਐਸੀ ਘਟਨਾ ਘਟੀ, ਮੁਫਲਸੀ ਇਤਨੀ ਵੱਧ ਗਈ ਕਿ ਸਵੇਰੇ ਦਾ ਹੈ ਤੇ ਸ਼ਾਮ ਦਾ ਨਹੀਂ, ਤੇ ਸ਼ਾਮ ਦਾ ਹੈ ਤੇ ਸਵੇਰੇ ਦਾ ਨਹੀਂ। ਤੇ ਬੜਾ ਅਣਖੀਲਾ ਬ੍ਰਾਹਮਣ ਸੀ, ਮੰਗਣ ਦੀ ਬਿਰਤੀ ਅਜੇ ਬ੍ਰਾਹਮਣਾਂ 'ਚ ਆਰੰਭ ਨਹੀਂ ਹੋਈ ਸੀ। ਔਰ ਗਜ਼ਬ ਦੀ ਗੱਲ, ਇਹ ਕਥਾ 'ਚ ਕਹਿ ਦਿੰਦਾ ਸੀ ਯਥਾਰਥ ਸੁਦਾਮਾ, ਤੇ ਕਿਸੇ ਮੰਦਰ ਦੇ ਵਿੱਚ ਇਸ ਦੇ ਕੋਲ ਕੋਈ ਕਥਾ ਵੀ ਨਹੀਂ ਕਰਾਂਦਾ ਸੀ, ਯਥਾਰਥ ਕਹਿ ਦਿੰਦਾ ਸੀ, ਸਹੀ। ਵਿੰਗੇ ਟੇਢੇ ਢੰਗ ਨਾਲ ਤੇ ਲੋਕੀ ਸੁਣ ਲੈਣਗੇ। ਔਰ ਯਕੀਨ ਜਾਣੋ, ਇੱਥੇ ਯਥਾਰਥ ਮੈਂ ਵੀ ਤੁਹਾਡੇ ਸਾਹਮਣੇ ਰੱਖਾਂ, ਹੋ ਸਕਦਾ ਕਈ ਮੇਰੀਆਂ ਬਾਹਾਂ ਪਕੜ ਕੇ ਕਹਿਣ ਬਾਹਰ ਨਿਕਲ। ਇਹ ਵੀ ਮੈਂ ਅਰਜ਼ ਕਰਦੇ ਹਾਂ। ਇਹ ਸੁਦਾਮਾ ਯਥਾਰਥ ਕਹਿ ਦਿੰਦਾ ਸੀ। ਹੋਇਆ ਕਿ ਚਾਰੋਂ ਪਾਸੇ ਵਿਚਾਰੇ ਤੇ ਕੋਈ ਕਥਾ ਨਾ ਕਰਾਏ, ਤੇ ਜੀਵਨ ਭਰ ਜੋ ਪੜ੍ਹਿਆ ਸੀ, ਆਖਰ ਵੇਦਾਂਤ ਪੜ੍ਹਿਆ, ਸ਼ਾਸਤਰ ਪੜ੍ਹੇ, ਉਪਨਿਸ਼ਦਾਂ ਪੜ੍ਹੀਆਂ, ਗਿਆਨ ਹਾਸਲ ਕੀਤਾ, ਔਰ ਫਿਰ ਇਸ ਨੂੰ ਸੁਣਾਣਾ ਤੇ ਸਿਖਾਣਾ ਚਾਹਿਆ। ਕੌਣ ਸਿੱਖੇ? ਇਸ ਯਥਾਰਥਵਾਦੀ ਕੋਲ ਜੋ ਸਹੀ ਹੈ, ਜੋ ਸਿਧਾਂਤ ਹੈ, ਸਾਹਮਣੇ ਰੱਖ ਦੇਣਾ। ਪਰੰਪਰਾਵਾਦੀ ਨਹੀਂ ਸੀ, ਬੜਾ ਭਜਨੀਕ, ਬੜਾ ਰਸਕ ਔਰ ਸਮਾਧੀ ਲੀਨ। ਅੱਧੀ ਰਾਤ ਨੂੰ ਉੱਠ ਕੇ ਸੂਰਜ ਨਿਕਲਣ ਤੱਕ ਸਮਾਧੀ ਵਿੱਚ ਰਹਿਣ ਵਾਲਾ ਇਹ ਪੁਰਸ਼। ਘਰ ਵਿੱਚ ਮੁਫਲਸੀ ਹੋ ਗਈ। ਇਤਨੀ ਮੁਫਲਸੀ ਹੋਈ ਕਿ ਘਰਵਾਲੀ ਨੇ ਕਿਹਾ, ਤੁਹਾਡਾ ਸਖਾ, ਤੁਹਾਡਾ ਗੁਰੂ ਭਾਈ ਤੇ ਤੁਹਾਡਾ ਦੋਸਤ ਕ੍ਰਿਸ਼ਨ ਉਹ ਤੇ ਰਾਜਾ ਬਣ ਗਿਆ, ਚਲੇ ਜਾਓ ਉਸਦੇ ਕੋਲ।
ਸੁਦਾਮਾ ਕਹਿੰਦਾ, ਭਲੀਏ ਉਹ ਮੇਰਾ ਮਿੱਤਰ ਹੈ, ਮੈਂ ਦੇਣ ਤੇ ਲੈਣ ਦੀ ਯਾਰੀ ਉਸ ਨਾਲ ਨਹੀਂ ਜੋੜੀ। ਜੇ ਮੈਂ ਲੈਣ ਚਲਾ ਗਿਆ, ਮੈਂ ਭਿਖਾਰੀ, ਉਹ ਦਾਤਾ ਬਣ ਜਾਏਗਾ, ਸਾਡੀ ਦੋਸਤੀ ਟੁੱਟ ਜਾਏਗੀ। ਇਹ ਮੈਂ ਨਹੀਂ ਕਰ ਸਕਦਾ। ਸਾਡੀ ਮਿੱਤਰਤਾ ਹੈ, ਸਾਡੀ ਦੋਸਤੀ ਹੈ, ਇਸ ਦੋਸਤੀ ਨੂੰ ਵਪਾਰ ਨਾ ਬਣਾ, ਦੇਣ ਲੈਣ ਤੇ ਨਾ ਖੜਾ ਕਰ, ਮੈਂ ਨਹੀਂ ਜਾਣਾ। ਲੇਕਿਨ ਇੱਕ ਦਿਨ ਮਜਬੂਰ ਹੋਇਆ, ਦੋ ਦਿਨ ਦੇ ਦੋ ਇਆਣੇ ਭੁੱਖੇ, ਛੋਟੇ, ਭੁੱਖ ਤੋਂ ਬਹਿਬਲ, ਬਸ ਮਮਤਾ ਦਾ ਮਾਰਿਆ ਹੋਇਆ ਇਹਨਾਂ ਬੱਚਿਆਂ ਦੀ ਭੁੱਖ ਨਹੀਂ ਦੇਖ ਸਕਿਆ। ਬੱਚੇ ਭੁੱਖੇ ਨੇ, ਭਾਵੇਂ ਪਤਨੀ ਵੀ ਭੁੱਖੀ ਹੈ, ਭਾਵੇਂ ਆਪ ਵੀ ਨਹੀਂ ਖਾਦਾ ਦੋ ਦਿਨ ਦਾ, ਪਰ ਬੱਚਿਆਂ ਦੀ ਭੁੱਖ ਨਹੀਂ ਸਹੀ ਸਹੀ ਗਈ ਇਸ ਦੇ ਕੋਲ। ਅਸ਼ਕਬਾਰ ਨੇਤਰਾਂ ਨਾਲ ਕਹਿੰਦਾ ਹੈ ਘਰ ਵਾਲੀ ਨੂੰ, ਅੱਛਾ ਮੈਂ ਚੱਲਦਾ ਜਾਣਾ, ਦਵਾਰਕਾ ਜਾਣਾ, ਸੌ ਡੇਢ ਸੌ ਮੀਲ ਦੀ ਦੂਰੀ ਤੇ ਹੋਵੇਗਾ, ਜਾਣਾ। ਜਿਉਂ ਇਹ ਜਾਣ ਲੱਗਿਆ ਤੇ ਘਰ ਵਾਲੀ ਕਹਿੰਦੀ ਏ, ਤੁਸੀਂ ਸੰਦੀਪਨ ਦੇ ਚੇਲੇ ਰਹੇ ਹੋ, ਵੈਦਿਕ ਰੀਤੀ ਦੇ ਮੁਤਾਬਕ ਸੰਤ ਕੋਲ ਜਾਣਾ, ਰਾਜੇ ਕੋਲ ਜਾਣਾ, ਜੋਤਸ਼ੀ ਕੋਲ ਜਾਣਾ, ਗੁਰੂ ਕੋਲ ਜਾਣਾ, ਖਾਲੀ ਹੱਥ ਨਹੀਂ ਜਾਣਾ ਚਾਹੀਦਾ। ਵੈਦਿਕ ਰੀਤੀ ਇਸ ਤਰ੍ਹਾਂ ਹੈ, ਵੈਦ ਗੁਰੂ ਨਿਰਪ ਜੋਤਸ਼ੀ ਅਵਰ ਸੰਤ ਢਿਗ ਜਾਏ, ਰਿਕਤ ਪਾਣ ਨਾ ਜਾਈਏ ਫਲ ਦੀਏ ਫਲ ਪਾਏ। ਇਹਨਾਂ ਕੋਲ ਖਾਲੀ ਹੱਥ ਨਹੀਂ ਜਾਣਾ, ਕੁਛ ਨਜ਼ਰਾਨਾ, ਕੁਛ ਭੇਟ। ਤੇ ਸੁਦਾਮਾ ਕਹਿੰਦੇ ਕੀ ਭੇਟ ਰੱਖਾਂ, ਤਨ ਤੋਂ ਨੰਗਾ, ਧੋਤੀ ਫਟੀ ਹੋਈ ਹੈ ਮੇਰੀ, ਪੈਰਾਂ ਵਿੱਚ ਮੇਰੇ ਜੁੱਤੀ ਨਹੀਂ ਹੈ, ਦੋ ਦਿਨ ਦਾ ਮੇਰੇ ਪੇਟ ਦੇ ਵਿੱਚ ਅੰਨ ਵੀ ਨਹੀਂ ਹੈ, ਇਹ ਬੱਚੇ ਮੇਰੇ ਸਾਹਮਣੇ ਬਿਲਕਦੇ ਪਏ ਨੇ, ਮੇਰੀ ਆਤਮਾ ਰੋਂਦੀ ਹੈ, ਮੈਂ ਕੀ ਨਜ਼ਰਾਨਾ ਰੱਖਾਂ। ਮੁੱਠੀ ਭਰ ਕਿਧਰੇ ਚਾਵਲ ਘਰ ਦੇ ਕਿਸੇ ਕੋਨੇ 'ਚ ਪਏ ਨੇ, ਕਿਸੇ ਭਾਂਡੇ 'ਚ, ਸੁਦਾਮੇ ਨੂੰ ਦਿੱਤੇ ਨੇ ਤੇ ਆਖਿਆ ਹੈ, ਨਜ਼ਰਾਨਾ ਹੀ ਰੱਖਣਾ ਹੁੰਦਾ ਨਾ, ਵਪਾਰ ਥੋੜੀ ਕਰਨਾ ਹੁੰਦਾ, ਭੇਟਾ ਹੀ ਰੱਖਣੀ ਹੈ ਨਾ, ਖਾਲੀ ਨਾ ਲੈ, ਧੋਤੀ ਨਾਲ ਇਹ ਚਾਵਲ ਦੇ ਦਾਣੇ ਬੰਨ੍ਹ ਲੈ। ਹੁਣ ਭਾਈ ਗੁਰਦਾਸ ਜੀ ਆਪਣੇ ਢੰਗ ਨਾਲ ਲਿਖਦੇ ਨੇ, ਬੜਾ ਗਜ਼ਬ ਦਾ ਭਾਈ ਗੁਰਦਾਸ। ਬਿਪਲ ਸੁਦਾਮੇ ਦਾਰਦੀ ਬਾਲ ਸਖਾਈ ਮਿੱਤਰ ਸਦਾਏ, ਲਾਗੂ ਹੋਈ ਬਾਮਣੀ ਮਿਲ ਜਗਦੀਸ਼ ਦਰਿਦਰ ਗਵਾਏ। ਜਾਓ ਜਗਦੀਸ਼ ਕੋਲ ਜਾਓ, ਦਰਿਦਰੀ ਮਿਟ ਜਾਏਗੀ, ਉਹ ਰਾਜਾ ਹੈ, ਤੁਹਾਡੀ ਹਾਲਤ ਤੇ ਤਰਸ ਖਾ ਕੇ ਦੇਵੇਗਾ।
ਪਰ ਚੱਲਿਆ ਗਿਣਦਾ ਗੱਟੀਆਂ ਕਿਉਂ ਕਰ ਜਾਈਏ ਕੌਣ ਮਿਲਾਏ। ਰਸਤੇ ਵਿੱਚ ਠੀਕਰੀਆਂ ਗਿਣਦਾ ਜਾ ਰਿਹਾ, ਰੇਤ ਦੇ ਜ਼ਰਰੇ ਗਿਣਦਾ ਜਾ ਰਿਹਾ, ਕਿਸ ਨੇ ਮਿਲਣ ਦੇਣਾ ਹੈ ਮੈਨੂੰ, ਕਿਸ ਨੇ ਅੰਦਰ ਜਾਣ ਦੇਣਾ ਹੈ, ਮੇਰੀ ਜਿਹੜੀ ਹਾਲਤ ਹੈ ਮਹਿਲਾਂ 'ਚ ਮੈਨੂੰ ਕੌਣ ਜਾਣ ਦੇਗਾ। ਦਰਵਾਜ਼ੇ ਤੇ ਪਹਿਰੇਦਾਰ ਸੰਤਰੀ ਕਿੱਥੇ ਜਾਣ ਦੇਣਗੇ ਮੈਨੂੰ, ਉਹ ਰਾਜਾ ਹੈ, ਮੇਰੀ ਇਹ ਹਾਲਤ। ਇਸ ਤਰ੍ਹਾਂ ਸੋਚਦਾ ਵਿਚਾਰਦਾ ਪਹੁਤਾ ਨਗਰ ਦੁਆਰਕਾ ਸਿੰਘ ਦੁਆਰ ਖਲੋਤਾ ਜਾਏ। ਇਹੀ ਸੋਚਦਾ ਸੋਚਦਾ ਵਿਚਾਰਦਾ ਵਿਚਾਰਦਾ ਆਖਿਰ ਚੌਥੇ ਦਿਨ ਇਹ ਦਵਾਰਕਾ ਪਹੁੰਚਿਆ ਤੇ ਮਹਿਲਾਂ ਦਾ ਜੋ ਮੁਖੀ ਗੇਟ ਸੀ ਉਸ ਦੇ ਕੋਲ ਖੜਾ ਹੋ ਗਿਆ, ਜੋ ਵੱਡਾ ਗੇਟ। ਪਹੁੰਚਾ ਨਗਰ ਦਵਾਰਕਾ ਸਿੰਘ ਦਵਾਰ, ਸਭ ਤੋਂ ਵੱਡਾ ਦਰਵਾਜ਼ਾ। ਸੰਤਰੀ ਖੜੇ ਨੇ ਤੇ ਸੰਤਰੀਆਂ ਨੂੰ ਕਹਿੰਦਾ ਹੈ, ਕ੍ਰਿਸ਼ਨ ਮੇਰੇ ਬਾਲ ਸਖਾ ਮਿੱਤਰ ਨੇ, ਸਿਰਫ ਮਿੱਤਰ ਹੀ ਨਹੀਂ ਮੇਰੇ ਗੁਰੂ ਭਾਈ ਨੇ, ਸਿਰਫ ਗੁਰੂ ਭਾਈ ਨਹੀਂ, ਕੁਛ ਗੱਲਾਂ ਬਾਰੇ, ਸ਼ਾਸਤਰ ਦੀਆਂ ਕੁਛ ਗੱਲਾਂ ਬਾਰੇ ਮੇਰੇ ਕੋਲ ਪੁੱਛਦੇ ਵੀ ਰਹੇ, ਸਿੱਖਦੇ ਵੀ ਰਹੇ। ਆਪ ਦੀ ਗਿਆਤ ਲਈ ਅਰਜ਼ ਕਰਾਂ, ਵਿੱਦਿਆ ਦੇ ਸੁਦਾਮਾ ਅੱਗੇ ਸੀ, ਕ੍ਰਿਸ਼ਨ ਪਿੱਛੇ ਸਨ, ਪਛੜੇ ਸਨ। ਇਹ ਇਤਿਹਾਸ ਕਹਿੰਦਾ ਹੈ ਔਰ ਉਹ ਆਸ਼ਰਮ ਮੌਜੂਦ ਹੈ ਅਵੰਤਕਾ ਦੇ ਵਿੱਚ, ਉਜੈਨ ਦੇ ਵਿੱਚ, ਇਹ ਕਹਾਣੀਆਂ ਉੱਥੇ ਮੌਜੂਦ ਨੇ। ਵਿੱਦਿਆ ਦੇ ਵਿੱਚ ਇਹ ਅੱਗੇ ਸੀ, ਬੜਾ ਜ਼ਰਖੇਜ਼ ਦਿਮਾਗ ਸੁਦਾਮਾ ਦਾ, ਕ੍ਰਿਸ਼ਨ ਦੀਆਂ ਪੜ੍ਹਾਈ ਦੇ ਵਿੱਚ ਗਲਤੀਆਂ ਸੁਧਾਰਨ ਵਾਲਾ ਸੁਦਾਮਾ। ਹੁਣ ਗੁਰੂ ਭਾਈ ਨੇ, ਮਿੱਤਰ ਨੇ। ਜੈਸੇ ਸੰਤਰੀ ਨੂੰ ਕਿਹਾ ਜਾ ਅੰਦਰ ਕਹਿ ਤੇਰਾ ਬਾਲ ਸਖਾ ਮਿੱਤਰ ਆਇਆ ਹੈ, ਗੁਰੂ ਭਾਈ ਆਇਆ ਹੈ। ਹੱਸ ਪਏ, ਤਿੰਨ ਸੰਤਰੀ ਖੜੇ ਸਨ, ਤਿੰਨੇ ਹੀ ਹੱਸ ਪਏ, ਸ਼ਸਤਰ ਲੈ ਕੇ ਖੜੇ ਸਨ ਪਹਿਰੇਦਾਰ, ਹੱਸ ਪਏ। ਕਹਿਣ ਲੱਗੇ ਤੇਰੇ ਜੈਸੇ ਇੱਥੇ ਰੋਜ਼ ਸੈਂਕੜੇ ਆਉਂਦੇ ਨੇ, ਉਹ ਵੀ ਉਹ ਵੀ ਇਸ ਤਰ੍ਹਾਂ ਹੀ ਕਹਿੰਦੇ ਨੇ, ਜਾ ਆਪਣਾ ਰਸਤਾ ਪਕੜ, ਹੋਰ ਕਿਸੇ ਗੁਨਾਹ ਦੀ ਲੋੜ ਹੀ ਨਹੀਂ। ਸਿਆਣੇ ਕਹਿੰਦੇ ਗਰੀਬੀ ਹੀ ਇੱਕ ਗੁਨਾਹ ਹੈ, ਮੁਫਲਸੀ ਇੱਕ ਪਾਪ ਹੈ। ਇਹ ਕੌੜੇ ਬੋਲ ਵੀ ਉਸਨੇ ਸੁਣ ਲਏ ਤੇ ਇਤਨਾ ਆਖਿਆ ਹੱਥ ਜੋੜ ਕੇ, ਮੈਂ ਮਿੱਤਰੋ ਵਾਪਸ ਚਲਾ ਜਾਵਾਂਗਾ, ਹੁਣੇ ਹੀ ਚਲਾ ਜਾਵਾਂਗਾ, ਸਿਰਫ ਤੁਸੀਂ ਇਤਨਾ ਕਹਿ ਤੇ ਦਿਓ, ਤੁਹਾਡਾ ਬਾਲ ਸਖਾ ਮਿੱਤਰ, ਤੁਹਾਡਾ ਗੁਰੂ ਭਾਈ ਸੁਦਾਮਾ ਆਇਆ ਹੈ, ਬਸ ਇਤਨਾ ਕਹਿ ਦਿਓ।
ਅਗਰ ਤੁਸੀਂ ਵਾਪਸ ਛੇਤੀ ਨਾ ਆਏ, ਉਹਨਾਂ ਨੇ ਇਨਕਾਰ ਕਰ ਦਿੱਤਾ, ਮੈਂ ਚਲਾ ਜਾਵਾਂਗਾ, ਦੁਬਾਰਾ ਤੁਹਾਨੂੰ ਆਖਾਂਗਾ ਵੀ ਨਹੀਂ। ਕਿਉਂਕਿ ਹਿਰਦੇ ਦੇ ਗਹਿਰੇ ਤਲ ਤੋਂ ਬੋਲ ਰਿਹਾ ਸੀ, ਤਾਂ ਸੰਤਰੀਆਂ ਦਾ ਮਨ ਵੀ ਪਸੀਜ ਗਿਆ। ਸਚਾਈ ਦਾ ਆਪਣਾ ਅਸਰ ਹੁੰਦਾ ਹੈ। ਇੱਕ ਕਹਿਣ ਲੱਗਾ, ਅੱਛਾ, ਅਸੀਂ ਅੰਦਰੋਂ ਪੁੱਛ ਕੇ ਆਉਂਦੇ ਹਾਂ। ਸ੍ਰੀ ਕ੍ਰਿਸ਼ਨ ਸਿੰਘਾਸਣ ਤੇ ਬੈਠੇ ਨੇ ਤੇ ਕਹਿੰਦੇ ਨੇ, ਭਗਵਾਨ, ਬਾਹਰ ਇੱਕ ਆਇਆ ਹੈ, ਤੁਹਾਨੂੰ ਮਿਲਣਾ ਚਾਹੁੰਦਾ। ਵੇਸ਼ਭੂਸ਼ਾ ਬਹੁਤ ਕੁਝ ਦੱਸ ਦਿੰਦੀ ਸੀ। ਉਸ ਦੀ ਵੇਸ਼ਭੂਸ਼ਾ ਕੀ ਹੈ, ਦੱਸ। ਤੇ ਕਵੀ ਨਰੋਤਮ ਨੇ ਤੇ ਭਾਈ ਗੁਰਦਾਸ ਨੇ ਜਿਸ ਢੰਗ ਨਾਲ ਦਰਜ ਕੀਤਾ, ਮੈਂ ਤੁਹਾਡੇ ਸਾਹਮਣੇ ਰੱਖਾਂ। ਹੱਥ ਜੋੜ ਕੇ ਇਹ ਸੰਤਰੀ ਸ੍ਰੀ ਕ੍ਰਿਸ਼ਨ ਨੂੰ ਕਹਿੰਦਾ ਹੈ, ਭਗਵਾਨ, ਸੀਸ ਪਗਾਨਾ, ਸਿਰ ਤੇ ਪੱਗ ਕੋਈ ਨਹੀਂ। ਹੈਰਾਨਗੀ ਹੈ ਮੈਨੂੰ, ਤੁਹਾਡਾ ਮਿੱਤਰ, ਤੁਹਾਡਾ ਗੁਰੂ ਭਾਈ, ਸਿਰ ਤੇ ਪੱਗ ਕੋਈ ਨਹੀਂ, ਮੈਨੂੰ ਹੈਰਾਨਗੀ। ਸਿਰ ਤੇ ਦਸਤਾਰ ਕੋਈ ਨਹੀਂ। ਦਸਤਾਰ ਸ਼ਬਦ ਅਰਬੀ ਦਾ ਹੈ। ਇਹ ਮੁਸਲਮਾਨ ਦੀ ਜਿੱਥੇ ਤਸਵੀਰ ਖਿੱਚੀ ਹੈ ਗੁਰੂ ਅਰਜਨ ਦੇਵ ਜੀ ਨੇ, ਸਾਬਤ ਸੂਰ ਦਸਤਾਰ ਸਿਰਾ, ਇਹ ਮੁਸਲਮਾਨ ਦੀ ਤਸਵੀਰ ਉੱਥੇ ਖਿੱਚੀ ਹੈ, ਸਿੱਖ ਦੀ ਤਸਵੀਰ ਨਹੀਂ ਖਿੱਚੀ, ਮੁਸਲਮਾਨ ਦੀ। ਉਹ ਵੀ ਦਸਤਾਰ ਸਜਾਉਂਦੇ। ਮੁਹੰਮਦ ਸਾਹਿਬ ਦੇ ਸਿਰ ਤੇ ਇਸੇ ਤਰ੍ਹਾਂ ਦੀ ਦਸਤਾਰ ਹੈ ਜਿਵੇਂ ਤੁਸੀਂ ਸਜਾਈ ਹੋਈ ਹੈ। ਮੈਂ ਤਸਵੀਰ ਦੇਖੀ ਹੈ ਈਰਾਨ ਦੇ ਵਿੱਚ ਔਰ ਮੈਂ ਲਿਆਇਆ ਹਿੰਦੁਸਤਾਨ ਦੇ ਵਿੱਚ, ਕਈਆਂ ਨੂੰ ਦਿਖਾਈਆਂ। ਮੈਂ ਕਿਹਾ ਤੇ ਪਹਿਚਾਣ ਨਹੀਂ ਆਉਂਦੀ ਇਹ ਮੁਸਲਮਾਨ ਹੈ ਕਿ ਸਿੰਘ ਹੈ, ਇਸ ਤਰ੍ਹਾਂ ਦੀ ਦਸਤਾਰ। ਸਿਰਫ ਇੰਨੀ ਗੱਲ ਹੈ, ਉੱਪਰ ਇੱਕ ਸ਼ਮਲਾ ਰੱਖਿਆ ਬਸ, ਬਾਕੀ ਦਸਤਾਰ ਇਸੇ ਤਰ੍ਹਾਂ ਹੈ। ਔਰ ਕਾਲੀ ਦਸਤਾਰ, ਇਸ ਵਾਸਤੇ ਈਰਾਨ ਦੇ ਸਾਰੇ ਮੌਲਵੀ ਕਾਲੀ ਦਸਤਾਰ ਪਹਿਨਦੇ ਨੇ ਔਰ ਉਸ ਤਰ੍ਹਾਂ ਹੀ ਬੰਨ੍ਹਦੇ ਨੇ ਜਿਵੇਂ ਮੁਹੰਮਦ ਸਾਹਿਬ ਬੰਨ੍ਹਦੇ ਸਨ। ਮੈਂ ਮੁਹੰਮਦ ਸਾਹਿਬ ਦੀ ਤਸਵੀਰਾਂ ਪਤਾ ਨਹੀਂ ਕਿਤਨੇ ਮੌਲਵੀਆਂ ਨੂੰ ਇੰਡੀਆ 'ਚ ਦਿਖਾਈਆਂ। ਤੁਸੀਂ ਕਹਿੰਦੇ ਹੋ ਮੁਹੰਮਦ ਸਾਹਿਬ ਦੀ ਤਸਵੀਰ ਨਹੀਂ ਬਣ ਸਕਦੀ, ਸਾਰੇ ਈਰਾਨ ਦੀ ਦੁਕਾਨਾਂ ਤੇ ਲਟਕੀ ਪਈ ਹੈ, ਬੜੇ ਬੜੇ ਮਜ਼ਾਰਾਂ ਤੇ ਲਟਕੀ ਪਈ ਹੈ ਔਰ ਉਹ ਧੂਪ ਦੀਪ ਵੀ ਕਰਦੇ ਨੇ। ਸ਼ੀਆ ਲੋਕ ਸੁੰਨੀਆਂ ਦੀ ਇਸ ਵਾਸਤੇ ਆਪਸ ਵਿੱਚ ਬਣਦੀ ਵੀ ਨਹੀਂ। ਖੈਰ, ਮੁਖਤਸਰ ਮੈਂ ਅਰਜ਼ ਕਰਾਂ। ਸੀਸ ਪਗਾਨਾ, ਸਿਰ ਤੇ ਪੱਗ ਕੋਈ ਨਹੀਂ। ਸੀਸ ਪਗਾਨਾ ਝਗਾ ਤਨ ਪੈ ਪ੍ਰਭ, ਜਾਣੇ ਕੇ ਆਏ ਬਸੇ ਕਹੇ ਗਾਮਾ। ਪਤਾ ਨਹੀਂ ਕਿੱਥੋਂ ਆਇਆ ਹੈ। ਔਰ ਹੇ ਭਗਵਾਨ, ਤਨ ਤੇ ਝਗਾ ਵੀ ਕੋਈ ਨਹੀਂ, ਚੋਲਾ ਵੀ ਕੋਈ ਨਹੀਂ, ਪਿੰਡਾ ਨੰਗਾ ਹੈ, ਸਿਰ ਤੇ ਪੱਗ ਕੋਈ ਨਹੀਂ। ਸੀਸ ਪਗਾਨਾ ਝਗਾ ਤਨ ਪੈ ਪ੍ਰਭ, ਜਾਣੇ ਕੇ ਆਏ ਬਸੇ ਕਹੇ ਗਾਮਾ। ਧੋਤੀ ਫਟੀ ਸੀ ਲਟੀ ਦੁਪੱਟੀ, ਪੈਰ ਪਾਹਨ ਕੀ ਨਹੀਂ ਸਾਮਾ। ਧੋਤੀ ਜਿਹੜੀ ਤੇੜ ਹੈ ਨਾ, ਉਹ ਵੀ ਲੀਰਾਂ ਲੀਰਾਂ ਹੈ ਔਰ ਉਸ ਦੇ ਪਰਦੇ ਨੂੰ ਪੂਰਾ ਨਹੀਂ ਢੱਕਦੀ।
ਪੈਰਾਂ ਤੋਂ ਤੇ ਇੰਜ ਪਤਾ ਚੱਲਦਾ ਹੈ ਜਿਵੇਂ ਜਨਮ ਤੋਂ ਇਸ ਨੂੰ ਜੁੱਤੀ ਨਸੀਬ ਨਹੀਂ ਹੋਈ, ਕਿਉਂਕਿ ਜੁੱਤੀਆਂ ਦੇ ਨਿਸ਼ਾਨ ਪੈਰ ਦੇ ਵਿੱਚ ਨਹੀਂ ਨੇ। ਪੈਰ ਪਾਹਨ ਕੀ ਨਹੀਂ ਸਾਮਾ, ਦੁਆਰ ਖੜੋ ਦਿਜ ਦੁਰਬਲ ਭੇਖ, ਰਹੋ ਚੱਕ ਸੋ ਬਸੁਧਾ ਅਧਬਰਾਮਾ। ਬੜਾ ਇੱਕ ਦੁਰਬਲ ਗਰੀਬੜਾ ਜਿਹਾ ਹੱਡੀਆਂ ਦਾ ਢਾਂਚਾ ਬਾਹਰ ਖੜਾ ਹੈ, ਬਸ ਇਹ ਉਸ ਦੀ ਵੇਸ਼ਭੂਸ਼ਾ ਹੈ। ਕ੍ਰਿਸ਼ਨ ਕਹਿੰਦੇ ਨੇ ਇਹ ਤੇ ਠੀਕ, ਨਾਂ ਕੀ ਦੱਸਦਾ ਹੈ ਆਪਣਾ? ਉਹਨੂੰ ਕੋਈ ਨਾਮ ਦੱਸਿਆ? ਦਵਾਰਪਾਲ ਸੰਤਰੀ ਕਹਿੰਦਾ ਹਾਂ। ਦਵਾਰ ਖਰੋ ਦਿਜ ਦੁਰਬਲ ਭੇਖ, ਰਹੋ ਚਕ ਸੋ ਬਸੁਧਾ ਅਭਰਾਮਾ, ਪੂਛਤ ਦੀਨ ਦਇਆਲ ਕੋ ਧਾਮ, ਬਤਾਵਤ ਅਪਨੋ ਨਾਮ ਸੁਦਾਮਾ। ਭਗਵਾਨ ਨਾਮ ਸੁਦਾਮਾ ਦੱਸਦਾ ਹੈ। ਅੱਛਾ, ਹੁਣ ਜੋ ਕੁਝ ਕ੍ਰਿਸ਼ਨ ਕਰਦੇ ਨੇ ਉਹ ਭਾਈ ਗੁਰਦਾਸ ਇੰਜ ਕਲਮਬੰਦ ਕਰਦੇ ਨੇ, ਦੂਰੋਂ ਦੇਖ ਡੰਡੌਤ ਕਰ, ਛੱਡ ਸਿੰਘਾਸਣ ਹਰਜੀ ਆਏ। ਇੱਕਦਮ ਸਿੰਘਾਸਣ ਤੋਂ ਖੜੇ ਹੋਏ ਤੇ ਦੂਰੋਂ ਦੇਖਿਆ ਦਰਵਾਜ਼ੇ ਦੇ ਬਾਹਰ ਖੜਾ ਹੈ, ਉੱਥੋਂ ਹੀ ਡੰਡੌਤ ਕੀਤੀ, ਡੰਡੇ ਦੀ ਤਰ੍ਹਾਂ ਲੰਬੇ। ਡੰਡੌਤ ਮਨੁੱਖ ਉਸ ਨੂੰ ਹੀ ਕਰਦਾ ਹੈ ਜਿਸ ਨੂੰ ਵਿਦਿਆ ਵਿੱਚ, ਗਿਆਨ ਵਿੱਚ ਆਪਣੇ ਤੋਂ ਵੱਡਾ ਮੰਨੇ। ਗੁਰੂ ਨਾਨਕ ਨੇ ਤੇ ਚਲਾਇਆ ਸੀ, ਸਿੱਖ ਸਿੱਖ ਦੇ ਪੈਰੀ ਪਵੇ, ਜੋ ਦੀਸੇ ਗੁਰ ਸਿੱਖੜਾ ਤਿਸਨੇ ਉਹਨੂੰ ਲਾਗੋਂ ਪਾਏ ਜੀ, ਪੈਰੀ ਪਾਉਣਾ ਜਗ ਵਰਤਾਇਆ। ਪਤਾ ਨਹੀਂ ਕਿਸ ਤਰ੍ਹਾਂ ਦੀ ਹੰਕਾਰੀ ਤਬੀਅਤ ਪੈਦਾ ਹੋ ਗਈ। ਲਾਓ ਸਿੱਖਾਂ ਦੇ ਚਰਨਾਂ ਦੀ ਧੂੜ ਨੂੰ ਮਸਤਕ ਵਿੱਚ, ਮਤਾਂ ਕੋਈ ਰਸਕ ਹੋਵੇ, ਮਤਾਂ ਕੋਈ ਬੈਰਾਗੀ ਹੋਵੇ, ਮਤਾਂ ਕੋਈ ਜੁੜਿਆ ਹੋਵੇ, ਔਰ ਉਹਦੀ ਚਰਨ ਧੂੜ ਮਸਤਕ ਦੀ ਰੇਖਾ ਨੂੰ ਬਦਲ ਦੇਵੇ। ਦੂਰੋਂ ਡੰਡੌਤ ਕੀਤੀ ਹੈ, ਡੰਡੇ ਦੀ ਤਰ੍ਹਾਂ ਲੰਬੇ ਪੈ ਗਏ, ਮੱਥਾ ਟੇਕਿਆ। ਮੈਂ ਫਿਰ ਅਰਜ਼ ਕਰਾਂ, ਮੱਥਾ ਉਸ ਨੂੰ ਹੀ ਟੇਕਦਾ ਬੰਦਾ ਜਿਸ ਨੂੰ ਸਿਆਣਪ ਦੇ ਚ, ਗਿਆਨ ਦੇ ਚ, ਧਿਆਨ ਦੇ ਚ ਮਨੁੱਖ ਆਪਣੇ ਨਾਲੋਂ ਅੱਗੇ ਮੰਨਦਾ ਹੋਵੇ। ਮੱਥਾ ਟੇਕ ਰਹੇ ਨੇ ਔਰ ਭਾਈ ਗੁਰਦਾਸ ਲਿਖਦੇ ਨੇ, ਦੂਰੋਂ ਦੇਖ ਡੰਡੌਤ ਕਰ, ਛੱਡ ਸਿੰਘਾਸਣ ਹਰਜੀ ਆਏ, ਪਹਿਲੇ ਦੇ ਪਰ ਦਖਣਾ ਪੈਰੀ ਪੈ ਕੇ ਲੈ ਗਲ ਲਾਏ। ਫਿਰ ਕੋਲ ਪਹੁੰਚ ਕੇ ਪਰਕਰਮਾ ਕੀਤੀਆਂ। ਪਰਕਰਮਾ ਮਨੁੱਖ ਉਸੇ ਦੀਆਂ ਕਰਦਾ ਹੈ ਜਿਸ ਤੋਂ ਸਦਕੇ ਹੁੰਦਾ, ਜਿਸ ਤੋਂ ਫਿਦਾ ਹੁੰਦਾ, ਜਿਸ ਤੋਂ ਕੁਰਬਾਨ ਹੁੰਦਾ ਹੈ। ਪਰਕਰਮਾ ਪੇ ਕਰਦਾ। ਪਰਕਰਮਾ ਕਰਨ ਤੋਂ ਬਾਅਦ ਆਪਣਾ ਮਸਤਕ ਸੁਦਾਮੇ ਦੇ ਕਦਮਾਂ ਤੇ ਰੱਖਿਆ, ਫਿਰ ਮੱਥਾ ਟੇਕਿਆ, ਫਿਰ ਗਲਵਕੜੀ ਚਲੇ। ਪਹਿਲੇ ਡੰਡੌਤ, ਫਿਰ ਪਰਕਰਮਾ, ਫਿਰ ਚਰਨਾਂ ਤੇ ਮਸਤਕ, ਫਿਰ ਗਲਵਕੜੀ 'ਚ।
ਫਿਰ ਸਿੰਘਾਸਣ ਤੇ ਬਿਠਾਇਆ, ਆਪ ਥੱਲੇ ਬੈਠੇ। ਚਰਣੋਂ ਦੁਕਲੇ ਪੈਰ ਧੋਏ, ਸਿੰਘਾਸਨ ਉੱਪਰ ਬਿਠਾਏ। ਚਰਨਾਮਤ, ਚਰਨ ਧੋਤੇ ਨੇ ਸੁਦਾਮੇ ਦੇ ਤੇ ਚਰਨਾਮਤ ਪੀ ਗਏ, ਚਰਨ ਦਾ ਧੋਤਾ ਹੋਇਆ ਜਲ ਪੀ ਗਏ। ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਨੌਵੇਂ ਪਾਤਸ਼ਾਹ ਤੱਕ ਚਰਨਾਮਤ ਹੀ ਦੇ ਕੇ ਸਿੱਖ ਬਣਾਏ ਜਾਂਦੇ ਸਨ। ਕਿਉਂਕਿ ਚਰਨਾਮਤ ਦੇਣ ਵਾਲੇ ਕੁਝ ਭ੍ਰਸ਼ਟ ਹੋ ਗਏ ਸਨ, ਮੈਲੇ ਹੋ ਗਏ ਸਨ ਉਹ ਮਸੰਦ, ਤੋ ਦਸਮ ਪਿਤਾ ਨੇ ਫਿਰ ਖੰਡੇ ਦੇ ਅੰਮ੍ਰਿਤ ਦੀ ਪ੍ਰਥਾ ਚਲਾਈ ਔਰ ਕੱਲੇ ਕੋਲ ਅਧਿਕਾਰ ਖੋਹ ਲਿਆ, ਪੰਜਾਂ ਨੂੰ ਦਿੱਤਾ। ਸ੍ਰੀ ਕ੍ਰਿਸ਼ਨ ਚਰਨਾਮਤ ਪੈ ਲੈਂਦੇ ਨੇ, ਚਰਨਾਂ ਦਾ ਧੋਤਾ ਹੋਇਆ ਜਲ। ਚਰਨ ਆਪ ਧੋਤੇ ਨੇ, ਪਰਾਤ ਮੰਗਾਈ ਹੈ, ਪਰਾਤ ਦੇ ਚ ਪੈਰ ਧੋਤੇ ਨੇ। ਕਿਸੇ ਜ਼ਮਾਨੇ 'ਚ ਮੈਂ ਦੇਖਿਆ ਪੰਜ ਪਿਆਰਿਆਂ ਨੂੰ ਜਦ ਘਰ ਬੁਲਾਉਂਦੇ ਹੁੰਦੇ ਸਨ, ਇਸ ਤਰ੍ਹਾਂ ਹੁੰਦਾ ਹੁੰਦਾ ਸੀ। ਇੱਕ ਦੌਰ ਅਸੀਂ ਦੇਖਿਆ ਪਠਾਨਿਸਤਾਨ ਦੇ ਵਿੱਚ, ਪੰਜਾਬ ਦੇ ਵਿੱਚ, ਪੈਰ ਪੈਰ ਧੋਤੇ ਨੇ, ਚਰਨਾਮ੍ਰਿਤ ਪੀ ਗਏ। ਇਹਦੇ ਚਰਨਾਂ 'ਚ ਕੁਛ ਹੈ, ਮਸਤਕ ਜੋ ਭਰਿਆ ਹੋਇਆ ਰੱਬੀ ਰਸ ਨਾਲ, ਤਾਂ ਪੈਰਾਂ 'ਚ ਵੀ ਕੁਛ ਨਿਕਲਦਾ ਹੈ, ਹੱਥਾਂ 'ਚ ਵੀ ਕੁਛ ਨਿਕਲਦਾ ਹੈ। ਪੈਰ ਜਿੱਥੇ ਟਿਕਦੇ ਨੇ ਖਾਕ ਅਕਸੀਰ ਬਣ ਜਾਂਦੀ ਹੈ। ਇਹ ਹੱਥ ਜਿਸ ਸਿਰ ਤੇ ਰੱਖਿਆ ਜਾਂਦਾ ਉਸ ਸਿਰ ਦੇ ਵਿੱਚ ਵੀ ਬਰਕਤਾਂ ਆ ਜਾਂਦੀਆਂ ਨੇ। ਚਰਨੋਂ ਦੁਕਲੇ ਪੈਰ ਧੋਏ, ਸਿੰਘਾਸਨ ਉੱਪਰ ਬਿਠਾਏ, ਪੁੱਛੇ ਕੁਸਲ ਪਿਆਰ ਕਰ, ਗੁਰ ਸੇਵਾ ਦੀ ਕਥਾ ਸੁਣਾਏ। ਲੰਬੀ ਚੌੜੀ ਗਾਥਾ, ਮੁਖਤਸਰ ਮੈਂ ਅਰਜ਼ ਕਰਾਂ, ਬਹੁਤ ਸਮਾਂ ਹੋ ਗਿਆ। ਰੁਕਮਣੀ ਨੂੰ ਆਵਾਜ਼ ਮਾਰੀ ਹੈ, ਜਿਸ ਢੰਗ ਨਾਲ ਨਿਰੋਤਮ ਨੇ ਲਿਖਿਆ, ਲੰਬੀ ਚੌੜੀ ਦਾਸਤਾਨ ਸਾਰੀ ਨਾ ਬਿਆਨ ਕਰਾਂ। ਰੁਕਮਣੀ ਸ੍ਰੀ ਕ੍ਰਿਸ਼ਨ ਦੀ ਪਤਨੀ ਆਈ ਕੋਲ ਤੇ ਉਹਨੂੰ ਕਹਿੰਦੇ ਨੇ ਦਸਤਾਰ ਲੈ ਕੇ ਆ। ਸੋਨੇ ਦੇ ਥਾਲ ਦੇ ਵਿੱਚ ਜੋ ਸ਼ਬਦ ਉੱਥੇ ਪਗਾ ਪਗਾ ਲੈ ਕੇ ਆ, ਪਗਾ। ਉਹ ਸੋਨੇ ਦੇ ਦਸਤਾਰ ਵਿੱਚ, ਸੋਨੇ ਦੇ ਥਾਲ ਦੇ ਵਿੱਚ ਪਗਾ ਰੱਖ ਕੇ ਲਿਆਂਦੀ ਹੈ। ਸ੍ਰੀ ਕ੍ਰਿਸ਼ਨ ਸੁਦਾਮੇ ਦੀ ਦਸਤਾਰਬੰਦੀ ਕਰਦੇ ਨੇ। ਪੁੱਛੀਏ ਕ੍ਰਿਸ਼ਨ ਤੋਂ, ਇਹਦੇ ਤੇੜ ਚੋਲਾ ਨਹੀਂ, ਚੋਲਾ ਦਿਓ ਪਹਿਲੇ। ਪੈਰਾਂ 'ਚ ਵਿਚਾਰੇ ਦੀ ਜੁੱਤੀ ਕੋਈ ਨਹੀਂ, ਅੱਠ ਦਿਨ ਦਾ ਭੋਜਨ ਨਹੀਂ ਖਾਧਾ ਹੋਇਆ, ਇਸ ਨੂੰ ਰੋਟੀ ਦਿਓ। ਇਸ ਦੀ ਫਿਕਰ ਨਹੀਂ ਪਏ ਕਰਦੇ, ਪਹਿਲੇ ਪੱਗ ਦੇ। ਇਹਦੇ ਮਸਤਕ ਦੇ ਜੋ ਰੂਹਾਨੀ ਰਸ ਹੈ ਐਵੇਂ ਫਿਜ਼ੂਲ ਖਾਰਜ ਨਾ ਹੋਵੇ। ਇਸ ਦਾ ਮਸਤਕ ਜੋ ਰੂਹਾਨੀ ਤਰੰਗਾਂ ਨਾਲ ਭਰਿਆ ਹੋਇਆ ਹੈ ਐਵੇਂ ਫਿਜ਼ੂਲ ਨਾ ਜਾਣ। ਰੱਬੀ ਚਿੰਤਨ ਕਰਕੇ ਜੋ ਆਪਣੇ ਮਸਤਕ ਦੇ ਜਮ੍ਹਾਂ ਕਰਦਾ ਹੈ ਐਵੇਂ ਫਿਜ਼ੂਲ ਜ਼ਾਇਆ ਨਾ ਹੋਣ, ਕਿਸੇ ਕੰਮ ਆਉਣ। ਆਪ ਦਸਤਾਰ ਸਜਾਈਏ, ਆਪ ਪੱਗ ਬੰਨੀਏ। ਔਰ ਗਜ਼ਬ ਦੀ ਗੱਲ ਸੋਚਦੇ ਨੇ ਕ੍ਰਿਸ਼ਨ, ਜੇ ਮੈਂ ਕੁਛ ਦਿੱਤਾ ਤਾਂ ਮੈਂ ਦਾਤਾ ਬਣ ਜਾਵਾਂਗਾ, ਇਹ ਮੰਗਤਾ ਬਣ ਜਾਏਗਾ। ਚਾਰ ਦਿਨਾਂ ਬਾਅਦ ਉਸ ਤਰ੍ਹਾਂ ਹੀ ਤੋਰਿਆ ਹੈ, ਲੇਕਿਨ ਚਾਰ ਦਿਨਾਂ 'ਚ ਘਰ ਦੇ ਸਭ ਕੁਝ ਪਹੁੰਚਾ ਦਿੱਤਾ ਹੈ, ਗੈਬੀ ਰੂਪ ਵਿੱਚ ਪਹਿਲੇ ਭੇਜ ਦਿੱਤਾ ਸਭ ਕੁਝ। ਸੁਦਾਮੇ ਨੂੰ ਉਂਝ ਹੀ ਤੋਰਿਆ ਹੈ। ਔਰ ਇਹ ਗਜ਼ਬ ਦਾ ਬ੍ਰਾਹਮਣ ਹੈ, ਚਾਰ ਦਿਨ ਉੱਥੇ ਰਿਹਾ ਹੈ, ਆਇਆ ਮੰਗਣ ਵਾਸਤੇ ਸੀ, ਨਹੀਂ ਮੰਗਿਆ, ਨਹੀਂ ਮੰਗਿਆ, ਅਣਖ ਨਹੀਂ ਮੰਨੀ, ਜ਼ਮੀਰ ਨਹੀਂ ਮੰਨੀ। ਮਰਦੇ ਨੇ ਬੱਚੇ ਭੁੱਖੇ ਮਰਨ ਦੇ, ਮਰਦੀ ਏ ਪਤਨੀ ਮਰਨ ਦੇ। ਔਰ ਬੜੇ ਨਿਮੂਝਣੇ ਜਿਹਾ ਮਨ ਨਾਲ ਇਹ ਕ੍ਰਿਸ਼ਨ ਦੇ ਨਾਲ ਭੋਜਨ ਕਰਦਾ ਸੀ, ਛਕ ਨਹੀਂ ਸਕਦਾ ਸੀ, ਬੁਰਕੀ ਥੱਲੋਂ ਨਹੀਂ ਜਾਂਦੀ ਸੀ। ਇੱਕਦਮ ਬੱਚੇ ਯਾਦ ਆਉਂਦੇ ਸਨ, ਭੁੱਖੇ ਹੋਣਗੇ। ਇੱਕਦਮ ਪਤਨੀ ਯਾਦ ਆਉਂਦੀ ਸੀ, ਭੁੱਖੇ ਹੋਣਗੇ। ਲੇਕਿਨ ਕ੍ਰਿਸ਼ਨ ਦੇ ਸਾਹਮਣੇ ਕਿਸ ਤਰ੍ਹਾਂ ਆਖੇ ਬੱਚੇ ਮੇਰੇ ਭੁੱਖੇ ਨੇ, ਮੈਂ ਤਾਂ ਆਇਆ? ਨਹੀਂ ਕਿਹਾ, ਖਾਧਾ ਹੈ। ਸਿਰਫ ਇਸ ਵਾਦੇ ਖਾਧਾ, ਇਸ ਨੂੰ ਸ਼ੱਕ ਨਾ ਪਵੇ ਕਿ ਮੈਂ ਕੁਝ ਮੰਗਣ ਲਈ ਆਇਆ। ਨਹੀਂ, ਉਹੀ ਮਿੱਤਰਤਾ ਹੈ। ਲੇਕਿਨ ਕ੍ਰਿਸ਼ਨ ਨੂੰ ਵੀ ਪਤਾ ਹੈ ਮੇਰੇ ਸਾਹਮਣੇ ਇਸ ਦਾ ਸਿਰ ਨੀਵਾਂ ਨਾ ਹੋਵੇ, ਘਰ ਦੇ ਸਭ ਕੁਝ ਪਹੁੰਚਾ ਦਿੱਤਾ ਹੈ। ਔਰ ਕ੍ਰਿਸ਼ਨ ਨੇ ਜੋ ਪ੍ਰਾਰਥਨਾ ਕੀਤੀ ਹੈ, ਭਗਵਾਨ ਰਹਿਮਤ ਕਰੀਂ, ਇਹਦੇ ਸਿਰ ਤੇ ਹਮੇਸ਼ਾ ਪੱਗ ਰਵੇ, ਪ੍ਰਭੂ ਬਖਸ਼ਿਸ਼ ਕਰੀਂ, ਇਹਦੇ ਸਿਰ ਤੇ ਹਮੇਸ਼ਾ ਪੱਗ ਰਵੇ। ਉਸ ਦਿਨ ਤੋਂ ਬਾਅਦ ਕਿਸੇ ਦੀ ਬੇਇੱਜ਼ਤੀ ਹੋ ਗਈ, ਕਿਸੇ ਦਾ ਸਿਰ ਖਾਲੀ ਹੋ ਗਿਆ, ਤਾਂ ਕਹਿ ਦਿੱਤਾ ਜਾਂਦਾ ਸੀ ਇਹਦੀ ਪੱਗ ਲਹਿ ਗਈ, ਇਹਦੀ ਤੇ ਪੱਗ ਲਹਿ ਗਈ। ਬੜੀ ਬਰਕਤ, ਬੜੀ ਗੱਲ ਇਸ ਦਸਤਾਰ ਦੀ, ਇਸ ਪੱਗ ਦੀ। ਇਹ ਸਮਾਜਿਕ ਲਿਬਾਸ ਨਹੀਂ ਹੈ, ਇਹ ਪਰਿਵਾਰਕ ਲਿਬਾਸ ਨਹੀਂ ਹੈ, ਇਹ ਰਾਜਨੀਤਿਕ ਲਿਬਾਸ ਨਹੀਂ ਹੈ, ਇਹ ਰੂਹਾਨੀ ਲਿਬਾਸ ਹੈ, ਇਹ ਧਾਰਮਿਕ ਲਿਬਾਸ ਹੈ। ਇਸ ਦੀ ਆਪਣੀ ਮਹਿਮਾ ਹੈ।